ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਨਰਮੇ ਦੀ। ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ ਨਰਮੇ ਦੀ ਫਸਲ ਦੀ ਬਿਜਾਈ ਕਰ ਰੱਖੀ ਹੈ ਅਤੇ ਪਿਛਲੇ 2-3 ਸਾਲਾਂ ਤੋਂ ਆਪਾਂ ਗੁਲਾਬੀ ਸੁੰਡੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ, ਉਹਦੇ ਖਾਤਰ ਆਪਾਂ ਮੁੱਢਲੇ ਪ੍ਰਬੰਧ ਕੀ ਕਰ ਸਕਦੇ ਹਾਂ ਅਤੇ ਕੀ ਕੀ ਗੱਲਾਂ ਧਿਆਨ 'ਚ ਰੱਖ ਕੇ ਆਪਾਂ ਨਰਮੇ ਦਾ ਵਧੀਆ ਝਾੜ ਲੈ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਗੱਲ ਕਰਾਂਗੇ ਨਰਮੇ 'ਚ ਸਪੇਸਿੰਗ ਦੀ, ਯਾਨੀ ਕਿ ਪੌਦੇ ਤੋਂ ਪੌਦੇ ਦੀ ਦੂਰੀ ਦੀ। ਕਿਸਾਨ ਭਰਾਵੋ, ਜੇ ਤੁਸੀਂ 3.25 ਫੁੱਟ ਵਾਲੀ ਮਸ਼ੀਨ ਦੇ ਨਾਲ ਨਰਮੇ ਦੀ ਬਿਜਾਈ ਕਰੀਏ, ਯਾਨੀ ਕਿ ਤਿੰਨ ਓੜਿਆਂ ਵਾਲੀ ਬਿਜਾਈ ਕਰੀਏ, ਤਾਂ ਉਹਦੇ ਵਿੱਚ ਕੀ ਆਪਾਂ ਗੱਲਾਂ ਧਿਆਨ 'ਚ ਰੱਖ ਸਕਦੇ ਹਾਂ? ਉਹਦੇ ਵਿੱਚ ਕਮ ਸੇ ਕਮ ਆਪਣੇ ਪੌਦੇ ਤੋਂ ਪੌਦੇ ਦੀ ਦੂਰੀ ਲਾਈਨ ਵਾਈਜ਼ ਮਿਨੀਮਮ 2 ਫੁੱਟ ਹੋਣੀ ਚਾਹੀਦੀ। ਅਤੇ ਜੇ ਤੁਸੀਂ 2.25 ਫੁੱਟ ਵਾਲੀ ਮਸ਼ੀਨ ਨਾਲ ਬਿਜਾਈ ਕਰੀਏ, ਯਾਨੀ ਕਿ ਚਾਰ ਪਾਣੇ ਵਾਲੀ ਮਸ਼ੀਨ ਨਾਲ ਬਿਜਾਈ ਕਰੀਏ, ਤਾਂ ਕਮ ਸੇ ਕਮ ਪੌਦੇ ਤੋਂ ਪੌਦੇ ਦੀ ਦੂਰੀ 2.5 ਫੁੱਟ ਹੋਣੀ ਚਾਹੀਦੀ। ਜੇ ਆਪਣੇ ਨਰਮੇ ਦੇ ਵਿੱਚ ਪ੍ਰੋਪਰ ਸਪੇਸਿੰਗ ਹੋਊਗੀ ਤਾਂ ਜੋ ਆਪਾਂ ਸੁੰਡੀ ਨੂੰ ਰੋਕਣ ਵਾਸਤੇ ਕੀਟਨਾਸ਼ਕ ਕਰਾਂਗੇ, ਉਹ ਥੱਲੇ ਤੱਕ ਨਰਮੇ ਦੇ ਅਖੀਰਲੇ ਪੱਤਿਆਂ ਤੱਕ, ਅਖੀਰਲੇ ਟਿੰਡਿਆਂ ਤੱਕ, ਫੁੱਲਾਂ ਤੱਕ ਫੁੱਲ ਵਧੀਆ ਰਿਜ਼ਲਟ ਦੇਣਗੇ। ਅਤੇ ਜੋ ਥੱਲੇ ਵਾਲੀ ਪਰਤ ਦੇ ਵਿੱਚ ਗੁਲਾਬੀ ਸੁੰਡੀ ਦੇ ਕੀਟ ਰਹਿੰਦੇ ਹੈ, ਉੱਥੋਂ ਤੱਕ ਆਪਾਂ ਨੂੰ ਕੀਟਨਾਸ਼ਕ ਪਹੁੰਚ ਕੇ ਵਧੀਆ ਤੋਂ ਵਧੀਆ ਰਿਜ਼ਲਟ ਦੇਣਗੇ। ਅਤੇ ਦੂਜੀ ਗੱਲ ਆਪਾਂ ਕਰਾਂਗੇ ਛਟੀਆਂ ਦੀ। ਕਿਸਾਨ ਭਰਾ ਕਹਿ ਦਿੰਦੇ ਆ ਕਿ ਛਟੀਆਂ ਨਾਲ ਕੋਈ ਹੱਲ ਨਹੀਂ ਹੋ ਸਕਦਾ, ਇਹਨਾਂ ਬਿਨਾਂ ਸਰਦਾ ਨਹੀਂ। ਆਪਾਂ ਖੇਤਾਂ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਰੱਖ ਰੱਖੇ। ਕਿਸਾਨ ਭਰਾਵੋ, ਜੋ ਖੇਤਾਂ ਦੇ ਵਿੱਚ ਛਟੀਆਂ ਪਈਆਂ, ਉਹਨੂੰ ਜਾਂ ਤਾਂ ਆਪਾਂ ਕਵਰ ਕਰ ਸਕਦੇ ਹਾਂ ਅਤੇ ਜਾਂ ਹੁਣ ਤੋਂ ਹੀ, ਕਿਉਂਕਿ ਨਰਮੇ ਜੋ ਅਗੇਤੇ ਆ 60 ਤੋਂ 70 ਦਿਨਾਂ ਦੇ ਨਰਮੇ ਹੋ ਗਏ, ਫੁੱਲ ਚੱਕਣੇ ਨਰਮੇ ਨੇ ਸਟਾਰਟ ਕਰਤੇ, ਹੁਣ ਤੋਂ ਹੀ ਪ੍ਰੋਪਰ 8ਵੇਂ ਦਿਨ, ਹਜੇ ਆਪਾਂ ਚਾਹੇ ਨਰਮੇ ਦੇ ਉੱਤੇ ਫੁੱਲ ਨਾ ਚੱਕੇ ਹੋਣ ਤਾਂ ਆਪਾਂ 10 ਦਿਨ ਲੇਟ ਵੀ ਸਪਰੇਅ ਸਟਾਰਟ ਕਰ ਸਕਦੇ ਹਾਂ। ਪਰ ਜੋ ਕਿ ਛਟੀਆਂ ਉਹਨਾਂ ਤੇ ਆਪਾਂ ਨੂੰ ਹੁਣ ਤੋਂ ਹੀ ਪ੍ਰੋਪਰ 8ਵੇਂ ਦੀ 8ਵੇਂ ਦਿਨ ਗੁਲਾਬੀ ਸੁੰਡੀ ਵਾਸਤੇ ਪ੍ਰੋਕਲਮ, ਡੈਨੀਟੋਲ, ਪ੍ਰੋਫੈਨੋਫੋਸ ਕੋਈ ਵੀ ਆਪਾਂ ਦਵਾਈ ਲੈ ਸਕਦੇ ਹਾਂ, ਪਰ ਛਟੀਆਂ ਦੇ ਉੱਤੇ ਆਪਾਂ ਇੱਕ ਦੋ ਢੋਲਕੀਆਂ ਲਾਜ਼ਮੀ ਹੀ 8 ਦਿਨਾਂ ਤੋਂ ਪਾਉਣੀਆਂ ਨੇ, ਕਿਉਂਕਿ ਉੱਥੋਂ ਹੀ ਪਿਊਪਿਆਂ ਤੋਂ ਵਿਅਸਕ ਬਣ ਕੇ, ਪਤੰਗੇ ਬਣ ਕੇ ਉੱਡਣਾ ਤੇ ਆਪਣੇ ਫੁੱਲਾਂ ਦੇ ਵਿੱਚ ਆਂਡੇ ਦੇਣੇ। ਤਾਂ ਇਹ ਵੀ ਦੂਸਰਾ ਤਰੀਕਾ ਆਪਣਾ ਜਿਸ ਤੋਂ ਆਪਾਂ ਗੁਲਾਬੀ ਸੁੰਡੀ ਨੂੰ ਕੰਟਰੋਲ ਕਰ ਸਕਦੇ ਹਾਂ। ਅਤੇ ਤੀਸਰਾ ਤਰੀਕਾ ਜੋ ਆਪਣਾ ਹੈ, ਜੇ ਨਰਮਾ ਆਪਣਾ ਫੁੱਲ ਚੱਕਣੇ ਸਟਾਰਟ ਕਰ ਚੁੱਕੇ, ਅਗੇਤੇ ਨਰਮੇ ਜ਼ਿਆਦਾਤਰ ਫੁੱਲ ਚੱਕਣੇ ਸਟਾਰਟ ਕਰ ਚੁੱਕੇ, ਉਹਨਾਂ ਦੇ ਉੱਤੇ ਆਪਾਂ ਪ੍ਰੋਕਲਮ ਦੀ ਸਪਰੇਅ, ਡੈਨੀਟੋਲ ਦੀ ਸਪਰੇਅ, ਜੋ ਵੀ ਹਲਕੀਆਂ ਫੁਲਕੀਆਂ ਹੋਰ ਆਪਣੇ ਧਿਆਨ ਚ ਆਉਂਦੀਆਂ ਨੇ, ਇੱਕ ਸਪਰੇਅ ਆਪਾਂ ਹੁਣ ਲਾਜ਼ਮੀ ਲਾ ਦੇਣੀ ਹੈ।
ਇਹਨੂੰ ਲੇਟ ਨਹੀਂ ਕਰਨਾ। ਜੇ ਆਪਾਂ ਇਹਨੂੰ ਲੇਟ ਕਰਾਂਗੇ ਤਾਂ ਆਪਣੇ ਜੋ ਹੋਰ 15-20 ਦਿਨਾਂ ਨੂੰ ਨਰਮੇ ਨੇ ਫੁੱਲ ਚੱਕਣਾ, ਫਲ ਚੱਕਣਾ, ਉਹ ਤੇ ਦੁੱਗਣਾ ਹੋ ਕੇ ਅਟੈਕ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੇ ਤੀਸਰੀ ਆਪਾਂ ਇਹਦੇ ਵਿੱਚ ਆਪਾਂ ਜੋ ਤੀਸਰਾ ਕੰਮ ਕਰ ਸਕਦੇ ਹਾਂ, ਤੀਸਰਾ ਕੰਮ ਇਹ ਹੈ ਵੀ ਆਪਾਂ ਫੋਰੋਮੈਨ ਟਰੈਪ ਲਾ ਕੇ ਇੱਕ ਕਿੱਲੇ ਦੇ 2, 3, 4 ਟਰੈਪਾਂ ਤੱਕ ਆਪਾਂ ਲਾ ਸਕਦੇ ਹਾਂ। ਜੇ ਉਹਦੇ ਵਿੱਚ ਆਪਾਂ ਨੂੰ ਗੁਲਾਬੀ ਸੁੰਡੀ ਦੇ ਪਤੰਗੇ ਦੇਖਣ ਨੂੰ ਮਿਲਦੇ ਨੇ ਤਾਂ ਫਿਰ ਵੀ ਆਪਾਂ ਸਪਰੇਅ ਸਟਾਰਟ ਕਰ ਸਕਦੇ ਹਾਂ। ਹਾਂ, ਨੀਮ ਆਇਲ ਦੀ ਸਪਰੇਅ ਵੀ ਆਪਾਂ ਪਹਿਲੀ ਸਪਰੇਅ ਜੋ ਨੀਮ ਆਇਲ ਦੀ ਲਾ ਸਕਦੇ ਹਾਂ, ਪਰ ਨਰਮਾ 60 ਤੋਂ 65 ਦਿਨਾਂ ਤੱਕ ਏਜ ਦੇ ਵਿੱਚ ਹੋਣ ਤੇ ਆਪਾਂ ਨੀਮ ਆਇਲ ਦੀ ਸਪਰੇਅ ਲਾ ਸਕਦੇ ਹਾਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਨਰਮੇ ਤੇ ਨੀਮ ਆਇਲ ਦੇ ਬਹੁਤ ਘੱਟ ਰਿਜ਼ਲਟ ਦੇਖਣ ਨੂੰ ਮਿਲਦੇ। ਤੇ ਹੋਰ ਜੇ ਆਪਾਂ ਇੱਕ ਲਾਸਟ ਇਹਦੀ ਗੱਲ ਕਰੀਏ ਤਾਂ ਨਰਮੇ ਦੇ ਜੋ ਆਪਾਂ ਹਾਈਟ ਹੈ ਉਸ ਨੂੰ ਰੋਕਣ ਵਾਸਤੇ ਗਰੋਥ ਘੱਟ ਕਰਵਾਈਏ, ਜੋ ਪੈਸਟੀਸਾਈਡ ਵਗੈਰਾ ਦਾ ਜਾਂ ਆਪਾਂ ਖਾਦ ਵਗੈਰਾ ਦਾ ਜ਼ਿਆਦਾ ਉਪਯੋਗ ਕਰਦੇ ਹਾਂ, ਪੈਸਟੀਸਾਈਡ NPK ਵਗੈਰਾ ਆਪਾਂ ਕਰਦੇ ਹਾਂ ਜਦੋਂ, ਜਾਂ ਆਪਾਂ ਖਾਦ ਵਗੈਰਾ ਦਾ ਜੋ ਉਪਯੋਗ ਕਰਦੇ ਹਾਂ ਉਹ ਥੋੜ੍ਹਾ ਜਿਹਾ ਘੱਟ ਕਰੀਏ, ਕਿਉਂਕਿ ਨਰਮਾ ਥੋੜ੍ਹਾ ਜਿਹਾ ਮੈਚੁਰ ਹੋਊਗਾ, ਟਿੰਡੇ ਚੱਕਣੇ ਸਟਾਰਟ ਹੋਊਗਾ, ਆਪਾਂ ਉੱਪਰ ਉਹਦੇ NPK ਦੀਆਂ ਸਪਰੇਹਾਂ ਜ਼ਿਆਦਾ ਕਰ ਸਕਦੇ ਹਾਂ। ਇਹ ਚਾਰ ਪੰਜ ਗੱਲਾਂ ਸੀ ਕਿਸਾਨ ਭਰਾਵੋ, ਇਹਨਾਂ ਦਾ ਆਪਾਂ ਨੂੰ ਹੁਣ ਤੋਂ ਹੀ ਧਿਆਨ ਰੱਖਣ ਦੀ ਲੋੜ ਹੈ। ਅੱਗੇ ਚੱਲ ਕੇ ਵੀ ਤੁਹਾਡੇ ਕੋਲੇ ਜਾਣਕਾਰੀ ਨਰਮੇ ਦੀ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।